ਪਿੰਡ ਦੇ ਲੋਕ ਕੱਢਦੇ ਨੇ ਗਾਲਾਂ ਦੋ ਮੁੰਡਿਆਂ ਨੂੰ, ਕਹਿੰਦੇ ਤੁਹਾਡਾ ਪਿਓ ਤੁਹਾਡੇ ਤੋਂ ਸਾਂਭਦਾ ਨਹੀਂ ਯਾਰ। ਜੀ ਬਾਈ ਜੀ, ਕੀ ਹਾਲ ਚਾਲ?
ਠੀਕ ਆ ਬਈ ਬਸ।
ਕੀ ਗੱਲ ਹੋਈ ਹੈ ਸਾਰੀ, ਜਿਹੜਾ ਬਾਪੂ ਨੂੰ ਇਹ ਚੀਜ਼ 'ਚ ਤੁਸੀਂ ਹੁਣ ਰੱਖ ਨਹੀਂ ਰਹੇ ਘਰੇ?
ਬਈ ਅਧਰੰਗ ਹੋ ਗਿਆ ਸੀ ਤੇ ਹੁਣ ਬਈ ਨਹੀਂ ਸਾਂਭਿਆ ਜਾਂਦਾ ਸਾਥੋਂ ਬਈ, ਤੇ ਨਾ ਹੀ ਸਾਡੀਆਂ ਘਰ ਵਾਲੀਆਂ ਸਾਂਭਦੀਆਂ ਬਈ। ਹੁਣ ਪਿਸ਼ਾਬ ਲੈਟਰਿਨ ਵਿੱਚ ਨਿਕਲੀ ਜਾਂਦਾ।
ਵਿਆਹ ਹੋਇਆ ਤੁਹਾਡੇ?
ਹੋਇਆ ਬਈ।
ਅੱਛਾ, ਲੈਟਰਿੰਗ ਨਿਕਲੀ ਜਾਂਦੀ ਹੈ, ਪਿਸ਼ਾਬ ਉੱਤੇ ਕਰੀ ਜਾਂਦਾ। ਅੱਛਾ, ਤਾਂ ਕਰਕੇ ਨਹੀਂ ਸਾਂਭਦੇ ਪਏ?
ਬਈ ਇਹ ਸਾਂਭ ਲਏ, ਦੋ ਅਸੀਂ ਭਰਾ ਰਹੇ, ਇਹਨੂੰ ਮੈਂ ਕਿਹਾ ਤੂੰ ਸਾਂਭ ਲੈ।
ਅੱਛਾ ਬਾਈ, ਤੇਰਾ ਨਾਂ ਕੀ ਆ?
ਕਾਸ਼ ਬਈ।
ਅੱਛਾ, ਤੂੰ ਸਾਂਭਦਾ ਨਹੀਂ ਬਈ ਆਪਦੇ ਪਿਓ ਨੂੰ?
ਇਹ ਨਹੀਂ ਸਾਂਭਦਾ ਬਈ, ਮੈਂ ਵੀ ਨਹੀਂ ਸਾਂਭਦਾ।
ਇਹ ਸਾਂਭ
ਛੋਟੇ ਹੁੰਦੇ ਯਾਰ ਤੁਹਾਨੂੰ ਇਹ ਪਾਲਦਾ ਰਿਹਾ, ਹੁਣ ਤੁਹਾਨੂੰ ਕੀ ਹੋਇਆ, ਤੁਸੀਂ ਕਿਉਂ ਨਹੀਂ ਸਾਂਭਦੇ ਪਏ?
ਬਈ ਇਹ ਹੁਣ ਤਾਂ ਹੀ ਸਾਂਭਿਆ ਹੀ ਆ, ਜੇ ਹੁਣ ਚੱਲ ਅਸੀਂ ਕਿਹਾ ਇਹ ਸਾਂਭ ਲੂਗਾ ਹੁਣ ਯਾਰ।
ਇਹ ਬੋਲ ਲੈਂਦਾ ਮਾੜਾ ਮੋਟਾ?
ਐਂ ਮਾੜਾ ਮੋਟਾ ਬੋਲ ਲੈਂਦੇ।
ਅੱਛਾ, ਕੀ ਨਾਂ ਤੁਹਾਡਾ ਜੀ ਬਜ਼ੁਰਗੋ?
ਇਹ ਬਚਿੱਤਰ ਸਿੰਘ ਦਾ ਜੀ, ਬਚਿੱਤਰ ਸਿੰਘ ਜੀ।
ਹੈਂ? ਅੱਛਾ, ਬਚਿੱਤਰ ਸਿੰਘ। ਇਹ ਬਚਿੱਤਰ ਸਿੰਘ, ਕੀ ਗੱਲ ਹੋਈ ਹੈ ਸਾਰੀ? ਤੁਹਾਨੂੰ ਇਹ ਟੱਟੀ ਪਿਸ਼ਾਬ ਤੁਸੀਂ ਉੱਤੇ ਮੰਜੇ ਤੇ ਕਰਦੇ ਹੋ, ਇਹ ਸਾਂਭਦੇ ਨਹੀਂ ਤੁਹਾਨੂੰ?
ਇਹ ਕਹਿੰਦੇ ਹੁਣ ਉੱਥੇ ਪਤਾ ਨਹੀਂ ਕਿੱਥੇ ਛੱਡ ਛੁੱਡ ਕੇ ਆਉਣਾ ਜੀ।
ਇਹ ਸੀਗਾ ਆਸ਼ਰਮ ਦੇ ਵਿੱਚ ਛੱਡੇ ਹੋਣੇ ਬਈ।
ਕਿੱਥੇ ਆਸ਼ਰਮ ਚ ਯਾਰ? ਬਾਈ ਯਾਰ ਕਮਾਲ ਆ ਤੇਰੀ ਯਾਰ, ਬਾਈ ਯਾਰ ਤੈਨੂੰ ਐਡਾ ਵੱਡਾ ਪਾਲ ਕੇ ਪੋਸ ਕੇ ਵੱਡਾ ਕੀਤਾ।
ਬਈ ਯਾਰ ਤੇ ਫਿਰ ਬਈ ਮੈਂ ਹੁਣ ਤਾਂ ਹੀ ਮੈਂ ਸਾਂਭਿਆ, ਤੇ ਹੁਣ ਜੇ 2 ਸਾਲ ਇਹ ਸਾਂਭ ਲੂ ਤੈਨੂੰ ਕੀ ਹੁੰਦਾ? ਇਹ ਸਾਂਭ ਲਏ 2 ਸਾਲ,
ਬਾਈ ਤੂੰ ਸਾਂਭ ਲੈ ਯਾਰ।
ਇਹਨੂੰ ਹੱਸ ਪੈਣ ਦੇ।
ਮੈਂ ਤਾਂ ਵੀ ਬਹੁਤ ਟਾਈਮ ਸਾਂਭਿਆ ਯਾਰ।
ਤੁਸੀਂ ਦੇਖ ਸਕਦੇ ਹੋ ਦੋਸਤੋ, ਛੋਟੇ ਹੁੰਦੇ ਕਹਿੰਦੇ ਜਵਾਕ ਨੂੰ।
ਇਹਨੇ ਜਮਾਂ ਨਹੀਂ ਸਾਂਭਿਆ ਬਈ, ਇਹਦਾ ਹੁਣ ਵਿਆਹ ਹੋਇਆ, ਮੇਰਾ ਪਹਿਲਾਂ ਦਾ ਵਿਆਹ ਸੀ, ਮੈਂ ਵੱਡਾ, ਹੁਣ ਤਾਂ ਮੈਂ ਹੀ ਸਾਂਭਦਾ ਰਿਹਾ, ਤੇ ਹੁਣ ਜੇ 2-4 ਸਾਲ ਇਹ ਸਾਂਭ।
ਬਜ਼ੁਰਗੋ, ਤੁਰ ਫਿਰ ਸਕਦੇ ਹੋ?
ਨਹੀਂ, ਤੁਰਿਆ ਨਹੀਂ ਜਾਂਦਾ ਪੁੱਤ।
ਮੈਂ ਇੰਨਾ ਕੰਮ ਕੀਤਾ ਹੈਂ।
ਨਹੀਂ ਪੁੱਤ, ਤੁਰਿਆ ਨਹੀਂ ਜਾਂਦਾ ਹੁਣ।
ਅੱਛਾ ਬਾਪੂ, ਤੈਨੂੰ ਦੁੱਖ ਨਹੀਂ ਹੁੰਦਾ ਵੀ ਏਡੀ ਵੱਡੀ ਕੋਠੀ ਪਾ ਕੇ ਤੂੰ ਇੰਨੀ ਮਿਹਨਤ ਕਰਕੇ ਸਾਰਾ ਕੁਝ ਬਣਾਇਆ ਤਾਂ ਤੈਨੂੰ ਇਹ ਹੁਣ ਸਾਂਭ ਨਹੀਂ ਰਹੇ?
ਇਹ ਹੁਣ ਇਹਨਾਂ ਦੀ ਮਰਜ਼ੀ ਹੈ। ਬਹੁਤ ਕੰਮ ਕਰਿਆ ਪੁੱਤ ਮੈਂ, ਬਹੁਤ ਕੁਛ ਬਣਾਇਆ। ਇਹ 10 ਕਿੱਲੇ ਪੈਲੀ ਬਣਾ ਕੇ ਦਿੱਤੀ ਇਹਨਾਂ ਨੂੰ, ਕੋਠੀਆਂ ਬਣਾ ਕੇ ਦਿੱਤੀਆਂ। ਹੁਣ ਇਹਨਾਂ ਦੀ ਮਰਜ਼ੀ ਹੈ। ਮੈਨੂੰ ਅਧਰੰਗ ਦਾ ਦੌਰਾ ਪੈ ਗਿਆ ਪਿਛਲੇ ਸਾਲ। ਹੁਣ ਮੈਨੂੰ
ਬਾਪੂ ਮੈਂ ਤੈਨੂੰ ਹੁਣ ਤੱਕ ਮੈਂ ਹੀ ਸਾਂਭਿਆ, ਹੁਣ ਤਾਈਂ ਤੈਨੂੰ ਇਹ ਵੀ ਦੱਸ ਬਈ ਯਾਰ।
ਤੇ ਹੁਣ ਕਿਉਂ ਨਹੀਂ ਸਾਂਭਦਾ ਬਾਈ?
ਹੁਣ ਜੇ ਇਹਦਾ ਵਿਆਹ ਹੋਇਆ ਹੁਣ 2-4 ਮਹੀਨੇ ਪਹਿਲਾਂ, ਇਹਦਾ ਹੁਣ ਜਿਵੇਂ ਇਹਦੀ ਘਰ ਵਾਲੀ ਕਹਿੰਦੀ ਵੀ ਮੈਂ ਤਾਂ ਨੇੜੇ ਨਹੀਂ ਜਾਣਾ ਲੱਗਣਾ।
ਤੁਸੀਂ ਦੇਖ ਸਕਦੇ ਹੋ, ਕਹਿੰਦੇ ਹੁੰਦੇ ਬਾਪੂ ਇਹਨੇ ਸਾਂਭਿਆ ਤੈਨੂੰ?
ਬਾਪੂ ਤੈਨੂੰ ਮੈਂ ਸਾਂਭਿਆ ਕਿ ਨਹੀਂ, ਤੂੰ ਐਂ ਦੱਸ। ਇਹ ਪੁੱਛ ਬਾਪੂ ਤੇ ਮੈਂ ਸਾਂਭਿਆ ਕਿ
ਹਾਂ, ਇਹਨੇ ਸਾਲ ਕੁ ਸਾਂਭ।
ਮੈਂ
ਇਹਨੇ ਜਮਾਂ ਇਹਦੀ ਘਰ ਵਾਲੀ ਬਈ ਹੁਣੇ ਨੱਕ ਬੁੱਲ ਕੱਢੀ ਜਾਂਦੀ ਆ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਦੋ ਮੁੰਡੇ ਆ ਜਿਨ੍ਹਾਂ ਨੂੰ ਆਪਾਂ ਛੋਟੇ ਹੁੰਦੇ ਮਾਂ ਪਿਓ ਆਪਾਂ ਨੂੰ ਸਾਂਭਦਾ ਹੁੰਦਾ, ਆਪਾਂ ਟੱਟੀ ਪਿਸ਼ਾਬ ਕਰਦੇ ਹਾਂ, ਆਪਾਂ ਨੂੰ ਉਹ ਵੀ ਧੋਂਦਾ, ਆਪਾਂ ਤੋਂ ਤੁਰਿਆ ਨਹੀਂ ਜਾਂਦਾ। ਆਪਾਂ ਤਿੰਨ ਤਿੰਨ ਵਾਰੀ ਇੱਕ ਸ਼ਬਦ ਨੂੰ ਬੋਲਦੇ ਹਾਂ ਵੀ ਬਾਪੂ ਆਹ ਕੀ ਆ, ਬਾਪੂ ਇਹ ਕੀ ਆ, ਆਪਾਂ ਨੂੰ ਤਿੰਨ ਵਾਰੀ ਹੀ ਜਵਾਬ ਆਉਂਦਾ। 100 ਵਾਰੀ ਕਵੇ ਜਵਾਕ, 100 ਵਾਰੀ ਜਵਾਬ ਆਉਂਦਾ। ਪਰ ਇਹ ਦੋ ਮੁੰਡੇ ਇਹੋ ਜਿਹੇ ਆ ਜਿਹੜੇ ਆਪਦੇ ਪਿਓ ਨੂੰ ਸਾਂਭ ਨਹੀਂ ਰਹੇ। ਠੀਕ ਆ, ਬਾਪੂ ਕਹਿੰਦਾ ਮੈਂ ਇੰਨੀ ਜਾਇਦਾਦ ਬਣਾਈ, ਇੰਨਾ ਕੁਛ ਬਣਾਇਆ, ਕੋਠੀ ਪਾਈ, 10 ਕਿੱਲੇ ਜ਼ਮੀਨ ਬਣਾਈ, ਇਹਨਾਂ ਦੇ ਵਿਆਹ ਕੀਤੇ, ਸਾਰਾ ਕੁਝ ਕੀਤਾ, ਪਰ ਅੱਜ ਮੈਨੂੰ ਇਹ ਕਹਿ ਰਹੇ ਨੇ ਮੈਂ ਤੁਹਾਨੂੰ ਅਨਾਥ ਆਸ਼ਰਮ ਛੱਡ ਆਉਣਾ। ਇਹਦਾ ਟੱਟੀ ਪਿਸ਼ਾਬ ਬਾਪੂ ਕੋਲੋਂ ਮੁਸ਼ਕ ਵੀ ਬਹੁਤ ਆ ਰਹੀ ਹੈ ਬਈ, ਤੁਸੀਂ ਯਾਰ ਮਾੜਾ ਮਾੜਾ ਧੋ ਤਾਂ ਦੇ ਓਏ।
ਬਈ ਇਹਦਾ ਜਿੰਨਾ ਕੁ ਮੈਥੋਂ ਹੁੰਦਾ ਮੈਂ ਤਾਂ ਕਰਦਾ ਬਈ, ਤੇ ਇਹ ਨਹੀਂ ਕੁਛ ਕਰਦਾ।
ਯਾਰ ਤੂੰ ਇਹ ਕਰੀ ਜਾਂਦਾ ਤੇ ਤੂੰ ਆਪ ਕਿਉਂ ਨਹੀਂ ਕਰਦਾ?
ਮੈਂ ਬਈ ਸਾਂਭੇ ਹੀ ਆ ਹੁਣ ਤਾਂ ਹੀ ਪੈਸੇ ਹੀ ਮੈਂ ਹੀ ਲਾਏ।
ਤੇ ਹੁਣ ਸਾਂਭ ਲਾ।
ਤੇ ਮੈਂ ਯਾਰ ਤੇ ਫਿਰ ਇਹ ਸਾਂਭ ਲੂ, ਤੈਨੂੰ ਕੀ ਹੁੰਦਾ?
ਬਾਪੂ ਦੇ ਨਾਂ ਤੇ ਜ਼ਮੀਨ ਹੈਗੀ ਆ?
ਬਾਪੂ ਦੇ ਨਾਂ ਤੇ ਪੈਲੀ ਪੂਲੀ ਵੀ ਸਾਡੇ ਨਾਂ ਆ ਗਈ।
ਅੱਛਾ, ਬਾਪੂ ਤੇਰੇ ਨਾਂ ਤੇ ਜ਼ਮੀਨ ਆ?
ਇਹ ਪੁੱਤ ਇਹੀ ਤਾਂ ਗਲਤੀ ਹੈ ਮੇਰੀ, ਮੈਂ ਪਹਿਲਾਂ ਹੀ ਲਵਾ ਬੈਠਾ ਇਹਨਾਂ ਕੰਜਰਾਂ ਦੇ ਨਾਂ। ਇਹ ਹੁਣ
ਹੁਣ ਤੈਨੂੰ ਸਾਂਭਦੇ ਨਹੀਂ ਬਾਪੂ, ਤੈਨੂੰ ਦੁੱਖ ਆਉਂਦਾ?
ਦੁੱਖ ਤਾਂ ਆਉਂਦਾ ਪੁੱਤ,
ਰੋ ਨਾ ਬਾਪੂ, ਰੋ ਨਾ, ਰੋ ਨਾ, ਰੋ ਨਾ ਬਾਪੂ, ਰੋ ਨਾ।
ਯਾਰ ਬਈ ਗੱਲ ਸੁਣ ਮੇਰੀ।
ਦੁੱਖ ਤਾਂ ਪੁੱਤ।
ਤੁਸੀਂ ਦੇਖ ਸਕਦੇ ਹੋ ਯਾਰ, ਬਾਪੂ ਰੋ ਪਿਆ, ਕਹਿੰਦਾ ਮੈਂ ਇਹਨਾਂ ਦੇ ਨਾਂ ਤੇ ਜ਼ਮੀਨ ਕਰਾਤੀ, ਪਹਿਲਾਂ ਹੀ ਜ਼ਮੀਨ ਕਰਾਤੀ, ਕਹਿੰਦਾ ਹੁਣ ਮੈਨੂੰ ਇਹ ਸਾਂਭਦੇ ਨਹੀਂ ਪਏ। ਤੁਸੀਂ ਦੇਖ ਸਕਦੇ ਹੋ ਇਹੋ ਜਿਹੇ ਮੁੰਡੇ ਵੀ ਯਾਰ ਪੰਜਾਬ ਦੇ ਵਿੱਚ ਹੈਗੇ ਆ।
ਤੇ ਬਈ ਯਾਰ ਮੇਰੀ ਗੱਲ ਸੁਣ ਰਿਹਾ, ਇਹੋ ਜਿਹਿਆਂ ਨੂੰ ਬਈ ਹੁਣ ਪੈਸੇ ਖਰਚਾ ਹੀ ਮੈਂ ਕਰਦਾ ਰਿਹਾ।
ਹੈਂ,
ਇਹ ਪੜ੍ਹਦਾ ਸੀਗਾ ਹੈਂ, ਤੇ ਖਰਚਾ ਵੀ ਕੀਤਾ, ਸਾਂਭਿਆ ਵੀ ਹੈ। ਤੇ ਜੇ ਹੁਣ ਇਹਦਾ ਵਿਆਹ ਹੋਇਆ, ਇਹਦਾ ਕੱਲ੍ਹ
ਇਹਨੂੰ ਕਿਉਂ ਕਰੀ ਜਾਂਦਾ ਬਈ? ਤੂੰ ਵੱਡਾ ਮੁੰਡਾ, ਵੱਡਾ ਮੁੰਡਾ ਤੂੰ, ਤੇ ਵੱਡਾ ਮੁੰਡਾ ਤੇਰਾ ਹੱਕ ਨਹੀਂ ਯਾਰ ਸਾਂਭਣ ਦਾ।
ਇਹਦਾ ਨਹੀਂ ਪਿਓ, ਮੈਂ ਵੱਡਾ ਮੁੰਡੇ ਇਹਦਾ ਪਿਓ ਨੇ, ਤੇ ਇਹਦਾ ਕੋਈ ਹੱਕ ਨਹੀਂ।
ਮਾਂ ਹੈਗੀ ਤੁਹਾਡੀ?
ਯਾਰ ਮਾਂ ਹੈ ਨਹੀਂ, ਇਹਦਾ ਹੱਕ ਨਹੀਂ।
ਉਹ ਪੁੱਤ ਮੇਰੀ ਗੱਲ ਸੁਣ ਪੁੱਤ, ਉਹ ਤਾਂ ਮਰ ਗਈ ਵਿਚਾਰੀ ਬਾਬਾ ਚਿਰ ਦੀ।
ਜੇ ਉਹ ਮਾਂ ਹੁੰਦੀ ਤਾਂ ਵਧੀਆ ਸੀ।
ਉਹ ਇਹ ਕੰਜਰ ਕਹਿੰਦਾ ਖਰਚਾ ਮੈਂ ਕਰਦਾ ਰਿਹਾ, ਤੂੰ ਭੈਣ ਚੋਦਾ ਕਮਾ ਕੇ ਲਿਆਉਂਦਾ ਰਿਹਾ।
ਹਾਂ,
ਤੂੰ ਮੈਂ ਮੇਰੀ ਪੈਲੀ ਬਣਾਈ ਆ, ਉਹਦੇ ਵਿੱਚੋਂ ਹੀ ਫਸਲ ਆਉਂਦੀ, ਉਹਦੇ ਚੋਂ ਫਸਲ ਆਉਂਦੀ ਹੈ, ਉਹ ਖਰਚਾ ਉਹ ਦਿੰਦੀ ਹੈ।
ਪੈਲੀ ਬਾਪੂ ਸਾਡੀ ਆ ਹੁਣ, ਉਹ
ਕਿਵੇਂ ਕਿਵੇਂ?
ਸਾਡੀ ਆ ਪੈਲੀ ਬਾਪੂ ਉਹ।
ਤੇ ਬਾਪੂ ਦੀ ਪੈਲੀ ਹੈ ਨਹੀਂ ਸੀ ਉਹ ਪਹਿਲਾਂ?
ਯਾਰ ਪਹਿਲਾਂ ਸੀਗੀ ਫਿਰ ਯਾਰ।
ਬਾਪੂ ਰੋ ਨਾ, ਰੋ ਨਾ ਬਾਪੂ।
ਤੂੰ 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 ਕੀ ਤੂੰ
ਬਾਪੂ ਜਿਹੜੀ ਤੇਰੀ ਘਰ ਵਾਲੀ ਸੀ ਉਹ ਕਿੰਨਾ ਟਾਈਮ ਹੋ ਗਿਆ ਮਰੀ ਨੂੰ?
ਉਹਨੂੰ 3-4 ਸਾਲ ਹੋ ਗਏ।
ਤੇ ਉਹ ਸਾਂਭਦੀ ਸੀ ਬਾਪੂ? ਹੁਣੀ ਪੈਚ ਹੋਇਆ ਕੰਮ ਇਹ।
ਮੈਨੂੰ ਤਾਂ ਸਾਲ ਕੁ ਦਾ ਹੀ ਪਿਆ ਦਰੰਗ ਦਾ ਦੌਰਾ, ਪਹਿਲਾਂ ਠੀਕ ਸੀ ਮੈਂ।
ਉਹ ਸੁਣਦੀ ਸੀ ਤੈਨੂੰ, ਸਮਝਦੀ ਸੀ?
ਉਹ ਸਮਝਦੀ ਸੀ ਪੁੱਤ, ਉਹ ਹੁੰਦੀ ਤਾਂ ਮੈਨੂੰ ਕੋਈ ਟੈਨਸ਼ਨ ਹੀ ਨਹੀਂ ਸੀ ਪੁੱਤ।
ਯਾਰ ਇਹਦੇ ਨਾਲ ਉਹ ਵਿਆਹ ਹੋਇਆ ਭਰਾ ਕਿਹੜਾ ਪੜ੍ਹਦਾ,
ਕਿਹੜੀ ਕਲਾਸ ਚ ਪੜ੍ਹਦਾ? ਕੋਈ ਵਿਆਹ ਹੋਇਆ ਇਹਦਾ? ਕੀ ਕੰਮ ਕਰਦਾ?
ਖੇਤੀਬਾੜੀ।
ਅੱਛਾ, ਕਿੰਨੇ ਕਿੱਲੇ ਆ ਤੁਹਾਡੇ ਕੋਲ ਸਾਰੀ?
10 ਕਿੱਲੇ।
10 ਕਿੱਲੇ ਚ 5 ਕਿੱਲੇ ਤੇਰੀ ਆ?
ਹਾਂ।
ਤੇ ਬਾਪੂ ਨੂੰ ਕਿਉਂ ਨਹੀਂ ਸਾਂਭਦਾ ਯਾਰ?
ਇਹ ਸਾਂਭਦਾ ਹੈ।
ਤੇ ਮੈਂ ਸਾਂਭਦਾ ਹੀ ਆ।
ਤੇ ਇਹ ਤਾਂ ਸਾਂਭਦਾ, ਹੁਣ ਤੇਰਾ ਹੱਕ ਨਹੀਂ?
ਮੈਂ ਵੀ ਸਾਂਭਿਆ ਵੀ।
ਤੇ ਮੁਸ਼ਕ ਆਈ ਜਾਂਦਾ ਬਾਪੂ ਤੋਂ ਯਾਰ।
ਮੈਂ ਧੋ ਕੇ ਹੁਣ ਇਹਦੀ ਵਾਰੀ ਆ।
ਅੱਛਾ, ਇਹਦੀ ਵਾਰੀ ਆ। ਅੱਛਾ, ਵਾਰੀ ਜਿਵੇਂ ਤਾਂ ਆਪਾਂ ਖੇਤਾਂ 'ਚ ਵਾਰੀ ਹੁੰਦੀ ਆ, ਉਵੇਂ ਵਾਰੀ ਵਾਰੀ ਰੱਖੀ ਤੁਸੀਂ?
ਤੇ ਯਾਰ ਤੂੰ ਨਹੀਂ ਸਾਲ ਤੂੰ ਰੱਖ ਲੈ ਹੁਣ, ਸਾਲ ਪਹਿਲਾਂ ਮੈਂ ਰੱਖਿਆ ਸੀ।
ਹਾਂ ਬਈ। ਜ਼ਮੀਨ ਦੇ ਦੇ, ਮੈਂ ਰੱਖ ਲੂੰ।
ਤੇ ਜ਼ਮੀਨ ਤੇ ਹੈਗੀ ਆ 5 ਕਿੱਲੇ ਤੇਰੇ ਕੋਲੇ, 5 ਮੇਰੇ ਕੋਲੇ ਆ, ਇਹਦੇ ਵਿੱਚ ਜ਼ਮੀਨ ਤੈਨੂੰ ਕੀ ਦੇ ਦਿਆਂ?
ਬਾਪੂ ਜ਼ਮੀਨ ਦਾ ਹੀ ਹੋ ਗਿਆ ਸਾਰਾ ਕੁਝ ਫਿਰ, ਤੁਹਾਡਾ ਤਾਂ ਹੈ ਨਹੀਂ ਕੁਛ ਇੱਥੇ।
ਮੇਰਾ ਕੁਛ ਨਹੀਂ ਪਤਾ, ਮੇਰਾ ਤਾਂ ਮੋਹ ਹੈ ਹੀ ਨਹੀਂ ਜ਼ਮੀਨ ਦਾ ਹੀ ਸੀ।
ਨਹੀਂ ਯਾਰ ਬਾਪੂ,
ਛੱਡ ਆਈਏ ਤੈਨੂੰ ਆਸ਼ਰਮ, ਛੱਡ ਆਈਏ ਫਿਰ।
ਨਹੀਂ ਬਾਪੂ ਤੂੰ ਮੇਰੇ ਨਾਲ ਨਹੀਂ ਕਿੱਲਾ ਮੇਰੇ ਨਾਲ ਵੱਧ ਲਵਾ ਦਿੰਦਾ ਤੇ ਤੈਨੂੰ ਮੈਂ ਸਾਂਭੀ ਜਾਂਦਾ।
ਛੱਡਿਆ ਉਹ ਪੁੱਤ, ਫਿਰ ਹੋਰ ਕੀ ਆ। ਆਹ ਵੇਖ ਲਾ,
ਹੈਂ?
ਤੇ ਮੈਂ ਦਵਾ
ਤੇਰੇ ਨਾਲ ਲਵਾ ਦਿੰਦਾ ਜ਼ਮੀਨ ਤੇਰੇ ਨਾਲ।
ਹਾਂ ਤੇ ਫਿਰ ਤੈਨੂੰ ਮੈਂ ਸਾਂਭਦਾ, ਤੂੰ ਇੱਕ ਕਿੱਲਾ ਮੈਨੂੰ ਵੱਧ ਦੇ ਦਿੰਦਾ, ਇਹਨੂੰ 4 ਦੇ ਦਿੰਦਾ, ਮੈਨੂੰ 6 ਦੇ ਦਿੰਦਾ।
ਤੇ
ਇਹ ਜਿਵੇਂ ਤੁਹਾਡਾ ਇਹ ਹੱਥ ਕੰਮ ਨਹੀਂ ਕਰਦਾ, ਦੂਜਾ ਹੱਥ ਕੰਮ ਕਰਦਾ ਤੁਹਾਡਾ?
ਨਹੀਂ ਪੁੱਤ, ਦੂਜੇ ਵੀ ਨਹੀਂ ਦਰੰਗ
ਬਾਈ ਯਾਰ ਸਾਰੇ ਇਹਦਾ ਇੱਕ ਪਾਸਾ ਸਾਰਾ ਖੜ ਗਿਆ ਬਾਈ ਯਾਰ।
ਇੱਕ ਪਾਸਾ ਸਾਰਾ ਖੜਾ ਹੋਇਆ
ਕੱਲਾ ਬਸ ਬਸ ਮੜਾ ਬਸ, ਹਾਂ ਸਾਰੇ ਹੋ ਗਿਆ,
ਨਹੀਂ ਨਹੀਂ, ਦੋਨੇ ਪਾਸੇ ਦੌਰਾ ਆ ਗਿਆ ਪੁੱਤ,
ਹੈ,
ਦੋ ਅਟੈਕ ਹੋ ਗਏ ਬਾਈ।
ਦੋ ਅਟੈਕ ਹੋ ਗਏ ਪੁੱਤ।
ਦੋ ਟਾਈਪ।
ਇਹਦਾ ਹੱਕ ਜਮਾਂ ਨਹੀਂ ਬਣਦਾ ਬਈ।
ਅੱਛਾ, ਬਾਪੂ ਨੂੰ ਕਦੇ ਹਸਪਤਾਲ 'ਚ ਲੈ ਕੇ ਨਹੀਂ ਗਏ?
ਲੈ ਕੇ ਕਿਉਂ ਨਹੀਂ ਗਏ ਬਈ?
ਕਿਹਦੇ ਕੋਲ ਲੈ ਗਏ ਹੋ?
ਲੈ ਆਂਦੇ ਰਹੇ ਹਸਪਤਾਲ ਚ ਦੀ ਬਠਿੰਡੇ।
ਅੱਛਾ, ਕੀ ਕਹਿੰਦੇ ਹੋ?
ਉਹ ਕਹਿੰਦੇ ਬਸ ਬਈ ਸੇਵਾ ਕਰ ਲਓ
ਦਵਾਈ ਬਾਪੂ, ਦਵਾਈ ਦਵਾਈ ਸੀ ਤੈਨੂੰ
ਦਵਾਈ ਮਾੜੀ ਮੋਟੀ ਦਵਾ ਲਿਆ ਪੁੱਤ ਤਾਂ।
ਦਵਾਈ
ਬਈ ਸੇ
ਮਾੜੀ ਮੋਟੀ ਦਵਾਈ ਬਾਪੂ
ਮੈਂ ਦਵਾ ਕੇ ਮੈਂ ਦਵਾ ਕੇ ਲਿਆਉਣਾ ਦਵਾਈ।
ਯਾਰ ਤੂੰ ਦਵਾ ਕੇ।
ਹੈ।
ਇਹ ਨਹੀਂ ਦਵਾ ਕੇ ਲਿਆਉਂਦਾ, ਮੈਂ ਲਿਆਉਣਾ ਦਵਾਈ।
ਵੇਖੋ ਯਾਰ, ਤੁਸੀਂ ਵੇਖ ਸਕਦੇ ਹੋ ਪਿੱਛੇ ਨਾ ਇਹਨਾਂ ਦੀ ਗੱਡੀ ਖੜੀ ਹੋਈ ਹੈ ਤੇ ਪਿੱਛੇ ਨਾ ਸ਼ੈੱਡ ਪਾਇਆ ਹੋਇਆ।
ਤੁਸੀਂ ਦੇਖ ਸਕਦੇ ਹੋ ਇਹਨਾਂ ਕੋਲ ਗੱਡੀਆਂ ਵੀ ਹੈਗੀਆਂ, ਮੋਟਰਸਾਈਕਲ, ਬੁਲਟ, ਪੈਸਾ, 10 ਕਿੱਲੇ ਜ਼ਮੀਨ, ਕਰੋੜਾਂ ਦਾ ਠੇਕਾ ਆਉਂਦਾ ਹੋਊਗਾ, ਕਰੋੜਾਂ ਦਾ ਇਹਨਾਂ ਦਾ ਕਾਰੋਬਾਰ ਵੀ ਹੈ। ਕਹਿੰਦਾ ਇਹਨਾਂ ਦੇ ਪੱਠੇ ਪੁੱਠੇ ਵੀ ਆ, ਪਰ ਇੱਕ ਬਾਪੂ ਨੂੰ ਸਾਂਭ ਨਹੀਂ ਸਕਦੇ ਹੈ।
ਇਹ ਪੁੱਤ ਮੇਰਾ ਹੀ ਬਣਾਇਆ, ਮੇਰਾ ਹੀ ਬਣਾਇਆ ਸਾਰਾ ਕੁਛ।
ਬਾਪੂ ਕਹਿੰਦਾ ਮੇਰਾ ਬਣਾਇਆ ਹੋਇਆ ਸਾਰਾ ਕੁਝ ਤੇ ਅੱਜ ਮੈਂ ਹੀ ਰੋਈ ਜਾਂਦਾ। ਬਾਪੂ ਕੋਈ ਕਰਮ ਮਾੜੇ ਕੀਤੇ ਹੋਣਗੇ ਫਿਰ ਤੁਸੀਂ ਜ਼ਿੰਦਗੀ 'ਚ, ਹੈਂ?
ਮੇਰੇ ਕੋਲੋਂ ਕੋਈ ਕਰਮ ਮਾੜੇ ਹੋ ਗਏ ਪੁੱਤ, ਤਾਂ ਹੀ ਹੈ। ਤੇ ਇਹੋ ਜਿਹੀ ਜਿਹੜੀ ਗੰਦੀ ਔਲਾਦ ਹੋ ਗਈ ਮੇਰੇ।
ਬਾਪੂ ਇਹਦਾ ਗੰਦੀ ਲਾਤ ਨੂੰ ਤੈਨੂੰ ਸਾਂਭਿਆ ਹੀ ਆ ਹੁਣ ਤਾਈਂ ਸਾਂਭਦੇ
ਤੇ ਹੁਣ ਕੀ ਹੋਇਆ ਬਈ? ਬਾਪੂ ਦੀ ਉਮਰ ਕਿੰਨੀ ਕੁ ਹੈ? 65 ਸਾਲ ਦੀ ਉਮਰ ਹੋਊਗੀ।
ਉਮਰ 65 ਸਾਲ ਦੀ ਬਈ ਮੇਰੀ ਯਾਰ, ਤੂੰ ਮੇਰੇ ਤੋਂ ਕਹੀ ਜਾਂਦਾ ਮੈਨੂੰ, ਤੂੰ ਮੈਨੂੰ ਹੀ ਕਹੀ ਜਾਂਦਾ ਮੈਨੂੰ, ਇਹ ਆ ਬੈਠਾ ਜੀ ਸਾਹਮਣੇ ਯਾਰ।
ਤੇ ਕੀ ਪਤਾ ਤੁਸੀਂ ਇਹਦੀ ਸੇਵਾ ਕਰੋ ਸਹੀ ਹੋ ਜੇ ਬਾਪੂ। ਇਹ ਤਾਂ ਜਵਾਕ ਮੱਤ ਚ ਆ ਯਾਰ।
ਜਵਾਕ ਮੱਤ ਹੀ ਨਾ, ਇਹ ਵਿਆਹ ਕਰਾਉਣ ਵੇਲੇ ਤਾਂ ਜਵਾਕ ਮੱਤ ਹੈ ਨਹੀਂ ਸੀ।
ਅੱਛਾ, ਤੇਰਾ ਵਿਆਹ ਕਿੱਥੇ ਹੋਇਆ?
ਮੇਰਾ ਬਠਿੰਡੇ 'ਚ ਬਈ,
ਬਠਿੰਡੇ 'ਚ। ਅੱਛਾ, ਬਠਿੰਡੇ 'ਚ ਕੋਈ ਪਿੰਡ ਆ ਕਿ ਸ਼ਹਿਰ 'ਚ?
ਪੈਲਸ 'ਚ।
ਪੈਲਸ। ਲੈ ਮੈਂ ਤਾਂ ਇਹ ਲੋਲਾ ਲੱਗਦਾ। ਤੁਸੀਂ ਮੈਨੂੰ ਇਹ ਦੱਸੋ ਗੱਲ, ਜਿਹੜਾ ਇਹ ਮੁੰਡਾ ਹੁਣ ਇਹ ਦੰਦ ਕੱਢੀ ਜਾਂਦਾ ਬੈਠਾ, ਠੀਕ ਹੈ, ਇਹ ਆਪਦੇ ਬਾਪੂ ਨੂੰ ਤਾਂ ਦੁੱਖ ਨਹੀਂ ਸਮਝਦਾ ਪਿਆ ਯਾਰ। ਉਹ ਟੱਟੀ ਪਿਸ਼ਾਬ ਉੱਤੇ ਹੀ ਕਰੀ ਜਾਂਦਾ, ਕੰਬਲ ਸੜਿਆ ਦਿੱਤਾ, ਠੰਡ ਦਾ ਮੌਸਮ ਆ। ਬਾਪੂ ਤੇਰੇ ਪੱਗ ਪੁੱਗ ਨਹੀਂ ਬੰਨੀ?
ਪੈਗ ਬੰਨ੍ਹਦੇ ਨਹੀਂ ਪੁੱਤ, ਮੈਥੋਂ ਬੰਨੀ ਨਹੀਂ ਜਾਂਦੀ। ਇਹ ਵੀ ਦੱਸ ਦੇਣਾ,
ਬਾਈ ਪੱਗ ਤਾਂ ਬੰਨ੍ਹ ਦਿਆ ਕਰ ਯਾਰ।
ਬਈ ਯਾਰ ਪੱਗ ਬੰਨ੍ਹਦੇ ਆ ਜੋ ਟਾਈਮ ਲੱਗਾ ਬਈ, ਕੰਮ ਝੋਨੇ
ਐਨਕਾਂ ਤਾਂ ਤੂੰ ਲੈ ਲਈਆਂ, ਉੱਤੇ ਇੱਕ ਹੱਥ 'ਚ ਰੁਮਾਲ ਫੜਿਆ, ਚੰਗੀ ਲੋਅਰ ਪਾਈ, ਚੰਗੇ ਕੜੇ ਪਾਏ, ਚੰਗੇ ਟੈਟੂ ਬਣਾਏ ਹੋਏ ਤੂੰ।
ਭਰਾਵਾ, ਝੋਨਾ ਝੋਨਾ ਤੁਲੀ ਜਾਂਦਾ, ਉੱਥੋਂ ਆਇਆ ਮੈਂ। ਇਹ ਤਾਂ ਕੈਮਰੇ ਸੱਦ ਕੇ ਬਹਿ ਗਿਆ ਇਹ ਤਾਂ।
ਬਾਪੂ ਰੋਟੀ ਖਾਧੀ ਹੈ? ਰੋਟੀ?
ਮਾੜੀ ਮੋਟੀ ਫੜਾ ਜਾਂਦੇ ਪੁੱਤ।
ਨਹੀਂ ਯਾਰ ਬਈ, ਸਹੀ ਗੱਲ ਤਾਂ ਘਰ ਵਾਲੀ ਯਾਰ ਕੰਮ ਕਰ
ਘਰ ਵਾਲੀ ਕਿੱਥੇ ਤੇਰੀ? ਤੇਰੀ ਘਰ ਵਾਲੀ ਉਹ ਕਦੋਂ ਨਹੀਂ ਆਏ ਕੈਮਰੇ?
ਉਹ
ਨਹੀਂ, ਅਸੀਂ ਮੈਂ ਝੋਨਾ ਤੋਲਦਾ ਆਇਆ, ਇਹ ਕੈਮਰੇ ਵਾਲੇ ਸੱਦ ਕੇ ਬਹਿ ਗਿਆ ਤਾਂ। ਤੇ ਝੋਨੇ ਦਾ ਨਹੀਂ ਫਿਕਰ ਬਾਪੂ ਯਾਰ, ਝੋਨਾ ਦਾ ਉੱਤੇ ਆਇਆ ਪਿਆ, ਅੱਗੇ ਤਾਂ ਚੱਕਿਆ ਨਹੀਂ ਜਾਂਦਾ ਉਹਦਾ ਝੋਨਾ।
ਅੱਛਾ, ਹੁਣ ਇਹ ਆਸ਼ਰਮ ਛੱਡ ਕੇ ਆਉਂਗੇ ਫਿਰ ਤੁਹਾਡੇ ਸਾਹਮਣਾ ਨਹੀਂ?
ਫਿਰ ਬਈ ਨਹੀਂ ਸਾਂਭਦਾ, ਛੱਡਿਆ ਫਿਰ ਬਈ।
ਟਰਾਲੀ 'ਚ ਪਾ ਕੇ
ਸਾਡੇ ਨਹੀਂ ਸਾਂਭਦਾ।
ਨਹੀਂ ਸਾਂਭਦਾ ਫਿਰ ਬਈ ਹੁਣ ਜਿਹੜੀ ਜਦੋਂ ਇਹ ਨਹੀਂ ਸਾਂਭਦਾ ਬਈ, ਮੈਂ ਤਾਂ ਆਪਦੀ ਬਾਹਰ ਲਾ ਲਈ ਜਿੰਨੀ ਲਾਉਣੀ ਸੀ, ਹੁਣ ਇਹਦੀ ਵਾਰੀ ਆ, ਇਹ ਸਾਂਭ ਲਈ ਬਈ।
ਕਿਉਂ ਕਿਉਂ ਕਿਉਂ
ਅਸੀਂ ਛੱਡ ਕੇ ਆਵਾਂਗੇ ਦੋਵੇਂ, ਛੱਡ ਕੇ ਆਉਣਾ ਮੈਂ ਤੇ ਛੱਡ ਲਾ,
ਹੈ?
ਹੱਥ ਤੋਂ ਕੌਣ ਧੋਵੇ ਬਈ, ਛੱਡਿਆਵਾਂਗੇ ਬਈ ਯਾਰ।
ਆਪਾਂ ਛੱਡ ਹੀ ਆਵਾਂਗੇ।
ਇਹ ਕਿਵੇਂ ਕਿਵੇਂ ਹੱਥ ਕਿਵੇਂ ਕੋਈ ਟੱਟੀ ਵਾਰੀ ਵਾਰੀ ਕਰਦਾ?
ਯਾਰ ਬਈ ਭਲਾ ਵਾਰੀ ਵਾਰੀ ਕਰਦਾ, ਭਲਾ ਇੱਕ ਵਾਰੀ ਕਰਦਾ, ਕੌਣ ਬਈ ਹੁਣ ਮੰਜੇ ਤੋਂ ਧੋਵੇ ਯਾਰ, ਵਾਰੀ ਵਾਰੀ ਹੁਣ ਕੌਣ ਧੋਈ ਜਾਵੇ ਯਾਰ ਬਈ।
ਨਹੀਂ ਯਾਰ ਬਾਈ ਮੇਰੀ ਗੱਲ ਸੁਣ, ਜਦੋਂ ਆਪਾਂ ਛੋਟੇ ਹੁੰਨੇ ਆ ਤੇ ਉਦੋਂ ਆਪਾਂ ਟੱਟੀ ਵਾਰੀ ਵਾਰੀ ਬਹਿ ਜਾਂਦੇ ਤੇ ਆਪਾਂ ਨੂੰ ਹੱਥ ਪਾਣੀ ਧੋਂਦੇ ਹੀ ਆ ਇਹ।
ਆਇਆ ਛੱਡ ਆਵਾਂ,
ਤੇ ਹੁਣ ਇਹ ਮਾਂ ਪਿਓ ਤੇਰਾ ਔਖਾ ਹੋਈ ਜਾਂਦਾ।
ਤੇ ਫਿਰ ਬਈ
ਬਾਪੂ ਤੇ ਧੋਂਦੇ ਹੱਥ ਉੱਥ ਤੇਰੇ ਕਿ ਆਪ ਹੀ ਧੋ ਲੈਣਾ ਮਾੜਾ ਮੋਟਾ ਕੁਛ?
ਪੁੱਤ ਮੈਂ ਇਹਨਾਂ ਦੀਆਂ ਨਲੀਆਂ ਵੀ ਪੂੰਝੀਆਂ ਕੁੜੀਆਂ ਵੈਨੀਆਂ, ਇਹਨਾਂ ਦੀਆਂ ਮੈਂ ਟੱਟੀਆਂ ਵੀ ਧੋਤੀਆਂ, ਇਹਨਾਂ ਨੂੰ ਰੋਟੀ ਵੀ ਖਵਾਉਂਦਾ ਰਿਹਾ, ਇਹਨਾਂ ਨੂੰ ਤੁਰਨ ਲਾਇਆ, ਇਹਨਾਂ ਨੂੰ ਬਹੁਤ, ਇਹਨਾਂ ਨੇ ਸਾਰੀ ਪਰਵਰਿਸ਼ ਕਰੀ ਪੁੱਤ।
ਮੂੰਹ ਚੋਂ ਰੋਟੀ ਇਹਨਾਂ ਨੂੰ ਦਿੱਤੀ। ਬਾਪੂ ਰੋਣਾ ਰੋਣਾ
ਬਾਪੂ ਉੱਥੇ ਆਸ਼ਰਮ 'ਚ ਨਜ਼ਾਰਾ ਹੋਊਗਾ,
ਅੱਜ
ਹੈ।
ਆਸ਼ਰਮ 'ਚ ਨਜ਼ਾਰਾ ਹੋਊਗਾ, ਨਜ਼ਾਰੇ ਨਾਲ ਰਹੀਂ ਉੱਥੇ
ਨਾਲੇ ਪੈਗ
ਲੈ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹੋ ਜਿਹੇ ਵੀ ਮੁੰਡੇ ਆ ਯਾਰ। ਕਹਿੰਦੇ ਬਾਪੂ ਤੂੰ ਆਸ਼ਰਮ 'ਚ ਜਾ, 10 ਕਿੱਲੇ ਜ਼ਮੀਨ ਹੁੰਦੇ ਬਾਵਜੂਦ, ਇੰਨਾ ਸੋਹਣਾ ਘਰ, ਗੱਡੀਆਂ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਬਾਪੂ ਨੂੰ ਇਹ ਕਹਿ ਰਿਹਾ ਵੀ ਬਾਪੂ ਤੂੰ ਆਸ਼ਰਮ 'ਚ ਰਹਿ।
ਤੇ ਨਜ਼ਾਰਾ ਉੱਥੇ ਬਈ।
ਕਹਿੰਦਾ ਆਸ਼ਰਮ 'ਚ ਨਜ਼ਾਰਾ ਹੈ।
ਨਾਲੇ ਪੈਗ ਲਵਾਇਆ ਕਰਨਗੇ ਤੈਨੂੰ, ਪੈਗ ਵੀ ਲਵਾਇਆ ਕਰਨਗੇ ਇਹਨੂੰ।
ਤੇ ਤੁਸੀਂ ਕਿਉਂ ਨਹੀਂ ਲਵਾਉਂਦੇ?
ਅਸੀਂ ਤਾਂ ਫਿਰ ਸਾਡਾ ਤਾਂ ਹੁਣ ਝੋਨਾ ਵੱਢੀ ਜਾਂਦੇ ਸੀ ਉੱਥੇ,
ਇਹ ਝੋਨਾ ਬਾਪੂ ਨਹੀਂ ਬਣਾਇਆ ਜਿਹੜਾ ਝੋਨਾ।
ਆ ਬਾਈ ਪੈਗ ਵੀ ਲਵਾਉਣੇ ਆ,
ਲਵਾਉਣੇ ਹੁੰਦੇ ਇਹਨੂੰ।
ਕਿਹੜਾ ਪੈਗ ਲਵਾਇਆ?
ਉਹ ਬੋਤਲ ਪਈ
ਸੰਤਰਾ ਲਵਾ ਦਿੰਦੇ ਆ।
ਬਾਪੂ ਪੈਗ ਲਵਾਉਂਦੇ ਆ?
ਪੈਗ ਦਾ ਲਵਾ ਦੇ ਪੁੱਤ।
ਤੁਸੀਂ ਦੇਖ ਸਕਦੇ ਹੋ ਦੋਸਤੋ, ਕਹਿੰਦੇ ਹੁੰਦੇ ਆ ਨਾ ਵੀ ਜਦੋਂ ਜਿਹੜਾ ਪਿਓ ਹੁੰਦਾ ਨਾ, ਪਿਓ ਬਿਨਾਂ ਕੁਛ ਵੀ ਨਹੀਂ ਯਾਰ, ਪਿਓ ਬਿਨਾਂ ਕੁਛ ਵੀ ਨਹੀਂ। ਮੈਂ ਕਹਿੰਦਾ ਯਾਰ ਪਿਓ ਸਿਰ ਤੇ ਹੈ ਨਹੀਂ ਨਾ, ਤੇ ਹਰੇਕ ਬੰਦਾ ਜਾਂਦਾ ਜਾਂਦਾ ਧਮਕੀ ਦੇ ਜਾਂਦਾ ਵੀ ਤੈਨੂੰ ਐਂ ਕਰਦਾ ਐਂ ਕਰਦਾ। ਜਦੋਂ ਬਾਪੂ ਦਾ ਸਿਰ ਤੇ ਹੱਥ ਹੋਵੇ ਨਾ, ਬਾਪੂ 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 ਹੀ ਹੁੰਦੀ ਆ। ਫਿਰ ਬਾਪੂ ਬਿਨਾਂ ਕੁਛ ਜ਼ਿੰਦਗੀ ਹੈ ਨਹੀਂ। ਮੈਂ ਸਿੱਧੀ ਗੱਲ ਕਹਾਂ, ਜੇ ਤੁਸੀਂ ਬਾਈ ਅੱਜ ਇਹ ਮੌਕਾ ਗਵਾ ਲਓਗੇ, ਤੁਹਾਨੂੰ ਪਤਾ।
ਇਹ ਮੌਕਾ ਕੀ ਗਵਾਣਾ, ਸਾਂਭਿਆ ਤਾਂ ਹੈ ਇੰਨਾ ਯਾਰ, ਹੁਣ ਕੀ ਕਰੀਏ? ਹੁਣ ਆਸ਼ਰਮ ਦੇ ਵਿੱਚ ਵਧ ਗਿਆ, ਅਸੀਂ ਆਪਦਾ ਕੰਮ ਖੇਤੀਬਾੜੀ ਵੀ ਕਰਨੀ ਹੈ ਬਈ ਯਾਰ, ਫਿਰ ਉਹ ਉਦੋਂ ਕਿੱਥੋਂ ਸਾਂਭੂਗਾ ਉਹਨੂੰ ਖੇਤੀਬਾੜੀ?
ਬਾਪੂ ਆਸ਼ਰਮ 'ਚ ਜਾਣਾ ਚਾਹਣਾ, ਫਿਰ ਭੇਜ ਦਈਏ?
ਭੇਜ ਦਿਓ ਪੁੱਤ, ਫਿਰ ਹੋਰ ਕੀ ਹੈ ਉੱਥੇ।
ਨਹੀਂ ਰੱਖਣਾ
ਚੱਲ ਠੀਕ ਆ ਬਈ ਯਾਰ ਭਰਾਵਾ, ਮੈਂ ਤਾਂ ਉੱਥੇ ਛੱਡਾਂਗਾ, ਮੈਂ ਤਾਂ ਝੋਨਾ ਤੋਲਣ ਵਾਲਾ ਬਈ।
ਬਾਈ, ਨਹੀਂ ਰੱਖਣਾ।
ਨਹੀਂ।
ਚਲੋ ਠੀਕ ਹੈ ਜੀ। ਮਾੜਾ ਕੈਮਰਾ ਇੱਧਰ ਨੂੰ ਘੁਮਾ ਦੇ ਬਾਈ, ਮੈਂ ਮਾੜੀ ਗੱਲ ਕਰ ਲਾਂ। ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਇਹ ਬਜ਼ੁਰਗ ਸੀ ਮੰਜੇ ਤੇ ਬੈਠਾ, ਠੀਕ ਆ, ਅਸੀਂ ਇੱਕ ਐਕਟ ਕਰਕੇ ਤੁਹਾਨੂੰ ਵਿਖਾਇਆ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਇਹੋ ਜਿਹੇ ਨਾ ਹਾਲਾਤ ਪੰਜਾਬ ਦੇ ਹੋ ਗਏ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ 20-20, 25-25 ਕਿੱਲੇ, ਕਰੋੜਾਂ ਰੁਪਈਆ ਯਾਰ, ਵੀ ਮੈਂ ਕਹਿੰਦਾ ਖਾਧਾ ਨਹੀਂ ਮੁੱਕਦਾ, ਤੇ ਉਹ ਇਹ ਆਪਣੇ ਬਜ਼ੁਰਗਾਂ ਨੂੰ ਸਾਂਭ ਨਹੀਂ ਸਕਦੇ। ਠੀਕ ਹੈ, ਇਹ ਦੋ ਮੁੰਡੇ ਅਸੀਂ ਐਕਟ ਕੀਤਾ ਇੱਕ ਹਨਾ, ਬਹੁਤ ਸੋਹਣਾ ਐਕਟ ਕੀਤਾ ਵੀ ਤੁਹਾਨੂੰ ਸਮਝਾਉਣ ਲਈ ਕੀਤਾ ਵੀ ਆਪਣੇ ਮਾਂ ਪਿਓ ਦੀ ਸੇਵਾ ਕਰੋ। ਜੇ ਆਪਾਂ ਨੂੰ ਛੋਟੇ ਹੁੰਦੇ ਇਹ ਪਾਲਦੇ ਰਹੇ ਆ, ਟੱਟੀਆਂ ਪਿਸ਼ਾਬਾਂ ਆਪਣੇ ਸਾਫ਼ ਕਰਦੇ ਰਹੇ ਆ, ਤੇ ਆਪਾਂ ਇਹਨਾਂ ਦੇ ਬਜ਼ੁਰਗ ਹੋਣ ਦੇ ਬਾਵਜੂਦ ਇਹਨਾਂ ਦਾ ਕੁਝ ਨਹੀਂ ਕਰ ਸਕਦੇ ਯਾਰ। ਤੁਸੀਂ ਦੇਖ ਲਓ ਪੰਜਾਬ ਦਾ ਹਾਲਾਤ, ਇਹ ਸੱਚੀ ਗੱਲ ਆ। ਕਹਿੰਦਾ ਅਸੀਂ ਆਸ਼ਰਮ ਛੱਡਿਆ। ਬਹੁਤ ਬਜ਼ੁਰਗ ਆਸ਼ਰਮਾਂ ਦੇ ਵਿੱਚ, ਮੈਂ ਤਾਂ ਉਹਨਾਂ ਨੂੰ ਸਲੂਟ ਕਰਦਾ ਜਿਹੜੇ ਆਸ਼ਰਮਾਂ ਦੇ ਵਿੱਚ ਸੇਵਾ ਕਰਦੇ ਨੇ, ਭਾਵੇਂ ਲੋਕ ਉਹਨਾਂ ਨੂੰ ਮਾੜਾ ਕਹਿਣ ਵੀ ਤੁਸੀਂ ਪੈਸੇ ਖਾਂਦੇ ਹੋ ਯਾਰ, ਆਸ਼ਰਮ ਵਾਲਿਆਂ ਨੂੰ ਭਲਾ ਲੋਕ ਕਹਿਣ ਪੈਸੇ ਖਾਂਦੇ ਹੋ, ਖਾਣਗੇ ਯਾਰ, ਉਹਨਾਂ ਨੇ ਆਪਦੇ ਘਰ ਵੀ ਚਲਾਉਣੇ ਆ। ਤੇ ਜੇ ਉਹ ਬਜ਼ੁਰਗ ਰੱਖੀ ਜਾਂਦੇ, ਉਹ ਕਿੰਨਾ ਪੁੰਨ ਦਾ ਕੰਮ ਆ। ਤੁਸੀਂ ਇੱਕ ਬਜ਼ੁਰਗ ਨਹੀਂ ਰੱਖ ਸਕਦੇ ਤੇ ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦੇਣਾ, ਸਾਡੀ ਇੱਕ ਵੀਡੀਓ ਸਿੱਖਿਆ ਦੇਣ ਵਾਸਤੇ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।